ਚੱਲ ਚੱਲ ਚੱਲ।
ਲਓ ਜੀ, ਬਚਪਨ ਦੀਆਂ ਖੇਡਾਂ, ਖੱਡਾ।
ਯਾਰ ਆ ਗਲਤ ਗੱਲ ਆ। ਇੱਕ ਪਰ ਆ ਜਾਓ ਯਾਰ।
ਕਹਿੰਦੇ ਮੇਰੇ ਰਿੱਧੀ ਦੀ ਜਗ੍ਹਾ ਤੇ ਨਹੀਂ ਰੱਖ ਰਹੇ।
ਯਾ ਹੋਰ ਕਿੱਥੇ ਤੋਂ ਹੋ ਗਿਆ?
ਨਹੀਂ, ਇਹ ਚਾਰ ਤੇ ਲਾਈਨ ਤੇ ਪੈਰ ਮੈਂ ਹੁਣ ਨਾ ਆਪ ਹੀ ਨਹੀਂ ਆਂਦੀ ਪਈ ਖੇਡਣ। ਉੱਥੇ ਸਕੂਟਰ ਤੇ ਪਹਿਲਾਂ ਸਾਈਕਲ ਚਲਾਉਣ ਲੱਗ ਗਈ, ਹੁਣ ਸਕੂਟਰ ਤੇ ਬਹਿ ਗਈ।
ਪੰਜਵੇਂ ਤੇ ਯਾ।
ਤੇ ਫੋਰਥ ਕਿੱਥੇ ਗਿਆ?
ਨਹੀਂ, ਹੋਰ ਨਹੀਂ ਹੁੰਦਾ। ਹੁਣ ਮੈਂ ਕਿਹਾ ਤੂੰ ਦੋ ਮਿੰਟ ਰੁਕ ਜਾ, ਪਹਿਲਾਂ ਸਾਰਿਆਂ ਨੂੰ ਜਿੱਤ ਲੈਣ ਦੇ।
ਜਦ ਕਿ ਨਾਈਨਟੀਜ਼ ਦੇ ਵਿੱਚ ਸਾਡਾ ਜਿਹੜਾ ਖੱਡਾ ਉਹ ਥੋੜ੍ਹਾ ਵੱਖਰਾ ਹੁੰਦਾ ਸੀਗਾ,
ਆਊਟ।
ਇਹ ਥੋੜ੍ਹਾ ਵੱਖਰਾ।
ਥਰਡ ਮੈਂ ਕੋ ਥਰਡ ਤੇ ਆਣਾ ਵਾ।
ਜਿਹੜੇ ਮੇਰੇ ਦੋਸਤ ਪਚਾਸੀ ਨੱਬੇ ਦੇ ਟਾਈਮ ਦੇ
ਪਹੁੰਚ ਗਈ।
ਕਿਵੇਂ ਜਿੱਤੂਗੀ ਉੱਥੇ?
ਮੇਰੇ ਹਾਣੀ,
ਚੱਲ ਚੱਲ ਚੱਲ, ਇੱਕ ਇੱਕ
ਉਹਨਾਂ ਨੂੰ ਵੀ ਯਾਦ ਹੋਵੇਗਾ ਖੱਡਾ। ਪਰ ਬਦਲਦੇ ਸਮੇਂ ਦੇ ਨਾਲ ਇਸ ਦੇ ਵਿੱਚ ਵੀ ਅਪਡੇਸ਼ਨ ਆ ਗਈ ਹੋਈ ਹੈ। ਇਹ ਖੱਡਾ ਕੁਛ ਹੋਰ ਤਰੀਕੇ ਨਾਲ ਖੇਡਿਆ ਜਾਂਦਾ ਤੇ ਇਸ ਦੇ ਬਾਰੇ ਜਿਹੜਾ ਹਜੇ ਮੈਨੂੰ ਪਤਾ ਨਹੀਂ ਹੈ, ਆਪਾਂ ਪੁੱਛ ਲੈਂਦੇ ਹਾਂ ਬੱਚਿਆਂ ਨੂੰ।
ਹਾਏ।
ਇਹ ਖ ਇਹ ਖੱਡਾ ਕਿੱਦਾਂ ਖੇਡਿਆ ਜਾਂਦਾ ਇਹ
ਪੀਹੋ, ਚੱਲ ਮੈਂ ਕੋਈ ਐਸੀ ਵੀ ਵਾਰੀ ਲੈ ਲੈ।
ਦੱਸੋ। ਆ ਵੀ ਮੰਗੂ, ਦੱਸ ਕਿਸ ਤਰ੍ਹਾਂ ਖੇਡਦੇ ਹੋ?
ਮੇਰੀ ਵਾਰੀ, ਮੇਰੀ ਵਾਰੀ, ਮੇਰੀ ਵਾਰੀ।
ਕੀ
ਪੀਹੂ ਖੇਡਦੀ ਆ।
ਲੈ ਆਜੋ ਹੁਣ, ਤੁਸੀਂ ਭੱਜ ਹੀ ਰਹੇ ਹੋ।
ਕਿੱਥੇ ਰੱਖਣਾ ਮੈਂ?
ਤੀਸਰੇ ਤੇ ਤੀਸਰੇ ਤੇ ਰਹਿਣਾ।
ਤੀਜੇ ਤੇ ਜਾਣਾ।
ਉਹ ਮੇਵਾ ਲਾਲ, ਤੂੰ ਆਇਆ, ਤੂੰ ਦੱਸ ਕਿਵੇਂ ਖੇਡਦਾ ਖੱਡਾ ਇਹ, ਕੀ ਰੂਲਸ ਨੇ ਇਹਦੇ? ਹੈਂ, ਕਿੱਦਾਂ ਖੇਡੀਦਾ ਇਹ?
ਨਹੀਂ।
ਸਟਾਰਟ ਕਿੱਥੋਂ ਕਰੀਦਾ?
ਦੇ ਦੇ।
ਕੋਈ ਜਵਾਕ ਦੱਸਣ ਨੂੰ ਤਿਆਰ ਹੀ ਨਹੀਂ ਹੈ। ਮੰਗੂ ਆ ਜਾ, ਦੱਸ ਤਾਂ ਸੀ।
ਮੈਨੂੰ ਨਹੀਂ ਆਉਂਦਾ, ਮੈਨੂੰ ਤੂੰ ਦਾ ਦੱਸਿਆ ਸੀਗਾ। ਮੈਨੂੰ ਫਿਰ ਇਹ ਵੀ ਨਾ ਤੂੰ ਮੈਨੂੰ
ਮੈਨੂੰ ਨਹੀਂ ਆਉਂਦਾ ਇੱਕ ਫਿਰ।
ਤੀਸਰੇ ਤੀਸਰੇ।
ਤੀਜਾ।
ਮੈਂ ਪਹੁੰਚ ਗਈ।
ਇਹ ਕੁਛ ਨੰਬਰ ਲਿਖੇ ਹੋਏ ਨੇ ਜੀ ਇਹਦੇ ਵਿੱਚ, ਉਹ ਨੰਬਰ ਦੇ ਉੱਪਰ ਹੀ ਕੁਛ ਸੁੱਟਣਾ, ਕੁਛ ਕਰਨਾ ਹੁੰਦਾ।
ਪਹੁੰਚ ਗਈ ਤੂੰ। ਉਹ ਕਿਵੇਂ ਜਾਏਂਗੀ? ਆਊਟ ਹੋ ਕੇ ਆਏਂਗੀ।
ਕਿਆ?
ਆਊਟ ਹੋ ਕੇ ਆਏ ਜਾ। ਵੀ ਆਊਟ, ਆਪ ਹੀ ਆਊਟ ਹੋ ਕੇ ਆਈ। ਵੀ ਆਊਟ ਹੋ ਕੇ ਆਈ ਬੇਟਾ, ਆਊਟ ਹੋ ਕੇ ਆਈ।
ਮੰਗੂ ਵੱਲ।
ਉਹ ਸ਼ਾਇਦ ਚੱਕਣਾ ਹੁੰਦਾ ਉਸੇ ਖਾਨੇ ਦੇ ਵਿੱਚ ਜਾ ਕੇ, ਜਿਸ ਖਾਨੇ ਦਾ ਨੰਬਰ ਆ
ਹਾਂ
ਉਸ ਖਾਨੇ ਦੇ ਵਿੱਚ,
ਮੈਂ ਆਊਟ ਹੋ ਗਿਆ।
ਜਿਹਦੇ ਵਿੱਚ ਸੈਂਟਰ 'ਚ ਕ੍ਰਾਸ ਲਾਈਨ ਹੈ। ਆਹ ਕ੍ਰਾਸ ਲਾਈਨ, ਇਹਦੇ 'ਚ ਦੋਨੇ ਪੈਰ ਤੇ ਸਿੰਗਲ ਵਾਲੇ 'ਚ ਇੱਕ ਪੈਰ ਤੇ ਖੜੇ ਹੋਣਾ ਹੁੰਦਾ।
ਥੋੜਾ ਜਿਹਾ
ਜਿਵੇਂ ਆਹ ਤਿੰਨ ਨੰਬਰ ਵਾਲੇ ਦੇ ਵਿੱਚ ਡਬਲ ਲਾਈਨ ਕ੍ਰਾਸ ਹੈ, ਉਵੇਂ ਆ ਲਾਸਟ ਵਾਲੇ ਦੇ ਵਿੱਚ ਕ੍ਰਾਸ ਲਾਈਨ ਹੈ, ਇਹਦੇ ਵਿੱਚ ਦੋਨੇ ਪੈਰ ਨੇ ਤੇ ਬਾਕੀ ਵਾਲੇ 'ਚ ਸਿੰਗਲ ਪੈਰ ਰੱਖਣਾ ਹੁੰਦਾ।
ਹੱਥ
ਤੇ ਜਿਹੜੇ ਬਾਕਸ ਦੇ ਵਿੱਚ ਉਹ ਬੱਟਾ ਜਾਣਾ, ਉਹ ਬੱਟਾ ਹੱਥ ਨਾਲ ਚੱਕ ਕੇ ਲੈ ਕੇ ਆਣਾ। ਕੁਛ ਇਸ ਤਰ੍ਹਾਂ ਜੋ ਮੇਰੇ ਸਮਝ 'ਚ ਆਇਆ।
Fifth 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 round ਤੇ ਜਾਣਾ ਇਹਨੇ। ਫਿਫਥ ਆ ਫਿਫਥ ਫਿਫਥ ਆ ਫਿਫਥ ਮਾਰੀ ਤੂੰ।
ਮੈਂ ਪਹੁੰਚ ਗਈ।
ਮੇਰੀ ਵਾਰੀ
ਪਹੁੰਚ ਗਿਆ ਮੈਂ ਕੋ ਆ ਜਾ।
ਮੈਂ
ਥਰਡ ਤੇ
ਮੈਂ ਨਹੀਂ
ਥਰਡ ਤੇ
ਨਹੀਂ ਹਲੇ। ਇਹ ਆ ਚੀਟਿੰਗ ਕਰਦੀ ਤੂੰ, ਤੂੰ ਚੀਟਿੰਗ ਕਰ ਰਹੀ ਆ ਕੇ। ਚੀਟਿੰਗ
ਨਹੀਂ ਹੋ। ਚੱਲ ਚੱਲ, ਆ ਗਈ ਸੀ। ਚੱਲ ਚੱਲ ਚੱਲ, ਕੋਈ ਨਹੀਂ, ਹਾਰ ਕੇ ਆਊਗੀ,
ਇਹ ਨਹੀਂ। ਹਾਰ ਕੇ ਆਉਗੀ ਮੈਂ। ਟੱਪ ਜਾ ਭੈਣ, ਇੱਥੇ ਰੱਖਣਾ।
ਇੱਕ ਪੈਰ, ਦੋ ਪੈਰ, ਮੁੜ ਜਾ।
ਦੋ ਪੈਰ, ਇੱਕ ਪੈਰ, ਇੱਕ ਪੈਰ।
ਇੱਕ ਪੈਰ ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਚੱਕ।
ਆਊਟ ਹੋ ਗਈ। ਚੱਕ ਲੈ, ਚੱਕ ਲੈ, ਚੱਕ ਲੈ।
ਉਸ ਖਾਨੇ 'ਚ ਚੱਕਣਾ ਹੁੰਦਾ।
ਆ ਨਹੀਂ ਹੋਈ, ਨਹੀਂ ਹੋਈ।
ਨਹੀਂ ਹੋਈ, ਅਜੇ ਵੀ ਰੱਖਿਆ ਪਿਆ।
ਪੈਰ
ਚੱਲ ਮਾੜੇ ਜਿਹੇ ਅੱਗੇ ਆ ਜਾ। ਨਹੀਂ ਨਹੀਂ, ਬੋਲੇ ਬੋਲੇ।
ਇਹ ਬੋਲੇ ਸਪੋਰਟ ਦੇ ਰਿਹਾ, ਬੋਲੇ ਸਪੋਰਟ ਦੇ ਰਿਹਾ।
ਚੁੱਪ, ਚੱਕ ਚੱਕ ਚੱਕ।
ਰੱਖ ਦੇ ਰਹੀ ਇੱਥੇ।
ਇਹ ਆਊਟ ਹੀ ਹੋ ਜਾਣਾ ਇਹ ਬੱਚੇ ਨੇ ਇਸਨੇ।
ਹਾਂ, ਚੱਕ ਲੈ, ਚੱਕ ਲੈ। ਅੱਗੇ ਆ ਕੇ ਚੱਕ ਲੈ ਮਾੜਾ ਜਿਹਾ।
ਇੱਥੇ ਆ ਕੇ ਚੱਕ ਲੈ।
ਅੱਗੇ ਆ, ਇੱਥੇ ਮਾੜੇ ਜਿਹੇ ਅੱਗੇ ਆ।
ਇੱਥੇ ਆ ਜਾ, ਇੱਥੇ, ਇੱਥੇ ਆ ਜਾ।
ਲਾਈਨ ਚ ਹਾਂ, ਗਈ
ਆ ਦੇਖ, ਇੱਥੇ ਚੱਲ, ਉੱਥੇ ਆ ਕੇ ਬਸ ਆ ਜਾ, ਜਾ, ਜਾ। ਗਈ ਨਹੀਂ, ਗਈ।
ਨਹੀਂ, ਗਈ ਹੈਗੀ।
ਭਾਈ ਆਇਆ ਸੀਗਾ ਸਾਈ ਸਾਈ ਨੂੰ।
ਲੈ ਚੱਲ ਚੱਲ, ਮੈਂ ਲੰਬੀ ਹੋ ਕੇ ਆ ਰਹੀ।
ਚਲੋ ਯਾਰ, ਕਰ ਤੂੰ ਕਰ ਓਏ ਨਹੀਂ, ਝੂਠ ਨਾ ਬੋਲ।
ਲੈ ਬਸ।
ਤਾਂ ਮੇਰਾ ਪਹੁੰਚ ਜੂਗਾ।
ਹਾਂ, ਪਹੁੰਚ ਜੂਗਾ, ਪਹੁੰਚ ਜੂਗਾ।
ਟਾਈਮ ਦਾ ਕਰ ਲੱਗੇ ਹੈ।
ਨਾ ਗਈ ਆ, ਫਾਉਲ ਹੋ
ਆ ਲੈ, ਆਓ ਨਾ ਜੀ ਕਿਵੇਂ ਕਰ।
ਛੇਤੀ। ਹਾਂ, ਚੱਲ ਚੱਲ ਚੱਲ, ਇੱਕ ਇੱਕ ਪੈਰ ਰੱਖ ਕੇ, ਇੱਕ ਇੱਕ ਪੈਰ ਰੱਖ।
ਲਓ ਜੀ, ਚੱਕ ਲਿਆ। ਲਓ।
ਚੱਲ ਅੱਗੇ ਚੱਲ, ਪੰਜਵੇਂ ਤੇ
ਚੱਲ ਫਿਫਥ।
ਪਹੁੰਚ ਗਈ।
ਹੂੰ।
ਹੁਣ ਆਪਣਾ
ਮੇਰਾ
ਇੱਥੇ। ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ।
ਚੱਲ ਮੇਰੀ ਆ। ਮੈਂ ਜਿੱਤ ਗਿਆ।
ਸੋ ਇਸ ਖੱਡੇ ਦੀ ਜਿਹੜੀ ਰੀਤ ਹੈ ਉਹ ਹੈ ਵੀ ਜਿਹਦੇ ਵਿੱਚ ਕ੍ਰੋਸ ਨਹੀਂ ਹੈਗਾ ਉਹਦੇ 'ਚ ਸਿੰਗਲ ਪੈਰ, ਤੇ ਜਿਵੇਂ ਆਹ ਕ੍ਰੋਸ ਵਿਚਾਲਿਓਂ ਕ੍ਰੋਸ ਲਾਇਆ ਹੋਇਆ, ਇਹਦੇ ਵਿੱਚ ਦੋਨੇ ਹੀ ਪੈਰ ਰੱਖਣੇ ਹੁੰਦੇ ਨੇ। ਬਾਕੀ ਜਿਹੜੇ ਨੇ ਉਹਨਾਂ 'ਚ ਸਿੰਗਲ ਪੈਰ। ਉੱਥੇ ਕ੍ਰੋਸ ਲੱਗਿਆ ਉੱਥੇ ਡਬਲ।
ਆਊਟ ਹੋ ਗਈ, ਉੱਥੋਂ ਹੀ ਚੁੱਕ ਲਿਆ, ਅੱਗੇ ਨਹੀਂ ਗਈ।
ਉੱਥੋਂ ਹੀ ਚੱਕਣਾ, ਹੋਰ ਕਿੱਥੋਂ ਚੱਕਣਾ?
ਸੈਕਿੰਡ। ਪਹਿਲੇ ਕਿੱਥੇ ਵਾਰੀ ਆ?
ਮੇਰੀ ਆ, ਮੇਰੀ ਆ।
ਉਹਦੀ ਆ।
ਹੁਣ ਮੈਂ ਕਿੱਧਰ ਰੱਖਣਾ, ਕਿੱਧਰ ਰੱਖਣਾ?
ਤੁਹਾਨੂੰ ਪਤਾ ਛੇਵੇਂ ਤੇ ਨਹੀਂ, ਪੰਜਵਾਂ ਸਿਕਸ।
ਛੇ ਤੇ ਪੰਜਵਾਂ ਤੇ ਰੱਖਣਾ, ਪੰਜਵਾਂ ਤੇ ਨਾ।
ਆ ਆ
ਸਾਡੇ ਟਾਈਮ ਤਾਂ ਸੋਸ਼ਲ ਮੀਡੀਆ ਜਾਂ YouTube ਵਗੈਰਾ ਕੁਛ ਨਹੀਂ ਹੁੰਦਾ ਸੀ। ਸੋ ਜੋ ਅਸੀਂ ਖੇਡੀਆਂ ਖੇਡਾਂ, ਸਾਡੀ ਤਾਂ ਕੋਈ ਰਿਕਾਰਡਿੰਗ ਹੈ ਨਹੀਂ, ਤੇ ਚਲੋ ਮੈਂ ਸੋਚਿਆ ਕਿ ਉਹਨਾਂ ਬੱਚਿਆਂ ਦਾ ਇਹ ਰਿਕਾਰਡ ਕਰਕੇ YouTube 'ਤੇ ਰੱਖਿਆ ਜਾਵੇ।
ਪਹੁੰਚ ਗਈ।
ਜਦੋਂ ਇਹ ਬੱਚੇ ਵੱਡੇ ਹੋਣਗੇ ਤਾਂ ਇਸ ਨੂੰ ਦੇਖਣਗੇ, ਉਹ ਇੱਕ ਖੁਸ਼ੀ ਮਿਲਦੀ ਆ ਜੋ ਇੱਕ ਬਚਪਨ ਦਾ ਇਹ ਸਮਾਂ
ਪੈਰ ਲੱਗਿਆ ਮੇਰੇ, ਪੈਰ ਲੱਗਿਆ ਹੀ ਨਹੀਂ।
ਜੋ ਬੀਤ ਹੀ ਜਾਂਦਾ ਹੈ। ਸਮਾਂ ਹਮੇਸ਼ਾ ਹੀ ਕਿਰਿਆਵਾਨ ਰਹਿੰਦਾ, ਚੱਲਦਾ ਰਹਿੰਦਾ, ਸਮਾਂ ਕਦੇ ਰੁਕਿਆ ਨਹੀਂ।
ਆ ਰਿਹਾ, ਆ ਰਿਹਾ।
ਤੂੰ ਪਤਾ ਲੈ ਕੀ
ਤੂੰ ਬਣਾ। ਪੰਜ ਸਾਈਡ ਹੋਇਆ।
ਹਟ ਜਾ, ਮੇਰਾ ਕਰ ਲੈਂਦੇ।